ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਫੈਡਰਲ ਸਰਕਾਰ ਨੇ agri-food pilot ਅਧੀਨ ਸਥਾਈ ਨਿਵਾਸ ਅਰਜ਼ੀਆਂ ਦੇ ਦਾਖਲੇ ਤੇ ਕੈਪ ਦਾ ਐਲਾਨ ਕੀਤਾ। ਤੁਰੰਤ ਪ੍ਰਭਾਵੀ Immigration, Refugee and Citizenship Canada IRCC ਨੇ 2025 ਵਿੱਚ ਇਸ ਪ੍ਰੋਗਰਾਮ ਲਈ ਸਿਰਫ 1010 ਤੱਕ ਅਰਜ਼ੀਆਂ ਨੂੰ ਸਵੀਕਾਰ ਕਰੇਗਾ। ਇਸ ਸੀਮਾ ਤੱਕ ਪਹੁੰਚਣ ਤੋਂ ਬਾਅਦ ਜਾਂ ਪਾਇਲਟ ਦੇ 14 ਮਈ 2025 ਦੇ ਅੰਤਮ ਮਿਤੀ ਤੱਕ ਪਹੁੰਚਣ ਤੋਂ ਬਾਅਦ ਕੋਈ ਹੋਰ ਅਰਜ਼ੀ ਸਵੀਕਾਰ ਨਹੀਂ ਕੀਤੀ ਜਾਵੇਗੀ। ਇਸ ਸਾਲ ਦੇ ਕੈਪ ਦੀ ਘੋਸ਼ਣਾ ਤੋਂ ਪਹਿਲਾਂ IRCC ਨੇ 2750 ਪ੍ਰਤੀ ਸਾਲ ਅਰਜ਼ੀਆਂ ਨੂੰ ਸਵੀਕਾਰ ਕੀਤਾ ਸੀ। agri-food pilot ਬਾਰੇ, agri-food pilot ਦੀਆਂ ਕੁਝ ਖਾਸ ਖੇਤੀਬਾੜੀ ਤੇ ਭੋਜਨ ਖੇਤਰਾਂ ਵਿੱਚ ਖਾਸ ਕਿੱਤਿਆਂ ਵਿੱਚ ਗੈਰ ਰਸਮੀ ਕਾਮਿਆਂ ਲਈ ਸਥਾਈ ਨਿਵਾਸ ਦਾ ਮਾਰਗ ਸੀ। ਯੋਗ ਸੈਕਟਰਾਂ ਵਿੱਚ ਕੁਝ ਕੁ, ਜਿਸ ਦੇ ਅੰਦਰ ਮੀਟ ਉਤਪਾਦ ਨਿਰਮਾਣ, ਗ੍ਰੀਨ ਹਾਊਸ ਨਰਸਰੀ, ਫੋਲੀਕਲਚਰ ਉਤਪਾਦ, ਮਸ਼ਰੂਮ ਉਤਪਾਦ ਸਮੇਤ ਅਤੇ ਪਸ਼ੂ ਉਤਪਾਦ, ਜਲ ਖੇਤੀ ਨੂੰ ਛੱਡ ਕੇ ਯੋਗ ਹੋਣ ਲਈ ਵਿਦੇਸ਼ੀ ਨਾਗਰਿਕਾਂ ਨੂੰ ਆਲੇ ਦੁਆਲੇ ਦੀਆਂ ਲੋੜਾਂ ਨੂੰ ਪੂਰੀਆਂ ਕਰਨਾ ਚਾਹੀਦਾ ਹੈ। ਇਸ ਨੌਕਰੀ ਦੀ ਪੇਸ਼ਕਸ਼ ਸਿੱਖਿਆ, ਕੰਮ ਦੇ ਅਨੁਭਵ, ਭਾਸ਼ਾ ਦੀ ਮੁਹਾਰਤ ਅਤੇ ਸੈਟਲਮੈਂਟ ਫੰਡ ਸੀ। 2020 ਵਿੱਚ ਸ਼ੁਰੂ ਕੀਤੇ ਗਏ ਇਸ ਪ੍ਰੋਗਰਾਮ ਦੇ ਤਹਿਤ 4500 ਤੋਂ ਵੱਧ ਭੋਜਨ ਖੇਤੀ ਕਾਮਿਆਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕੈਨੇਡਾ ਵਿੱਚ ਸੈਟਲ ਹੋਣ ਦੀ ਤਿਆਰੀ ਕੀਤੀ ਤੇ ਸੈਟਲ ਵੀ ਹੋ ਗਏ। ਇਸ ਪ੍ਰੋਗਰਾਮ ਦੀਆਂ ਲੋੜਾਂ ਬਾਰੇ ਹੋਰ ਜਾਣਨ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਵੀ ਜਾ ਸਕਦੇ ਹੋ। ਬਹੁਤ ਸਾਰੇ ਕੈਨੇਡੀਅਨ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਉਲਟ, ਜਿਨ੍ਹਾਂ ਨੂੰ ਆਮ ਤੌਰ ਤੇ ਅਪਲਾਈ ਕਰਨ ਦਾ ਸਿੱਧਾ ITA ਦੀ ਲੋੜ ਹੁੰਦੀ ਹੈ, agri-food pilot ਲਈ ਅਰਜ਼ੀਆਂ ਤੋਂ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਕਾਰਵਾਈ ਕੀਤੀ ਜਾਂਦੀ ਹੈ। ਕੋਈ ਵੀ ਯੋਗ ਵਿਦੇਸ਼ੀ ਨਾਗਰਿਕ ਇਸ ਪ੍ਰੋਗਰਾਮ ਦੇ ਤਹਿਤ ਸਥਾਈ ਨਿਵਾਸ ਲਈ ਸਿੱਧੀ ਅਰਜ਼ੀ IRCC ਨੂੰ ਭੇਜ ਸਕਦਾ ਹੈ। ਪ੍ਰੋਗਰਾਮ ਦੀ ਉੱਚ ਮੰਗ ਕਾਰਨ IRCC ਨੂੰ 2025 ਵਿੱਚ ਇਸ ਦੀ 2025 ਅਤੇ 27 ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਪ੍ਰਬੰਧਿਤ ਕੀਤੇ ਗਏ ਯੋਗ ਬਿਨੈਕਾਰਾਂ ਲਈ ਇੱਕ ਵੱਡੀ ਗਿਣਤੀ ਦੀ ਉਮੀਦ ਹੈ। Pilot program, immigration pilot program Canadian ਸਥਾਈ ਨਿਵਾਸ ਨੂੰ ਮਾਰਗ ਦਾ ਇੱਕ ਰੂਪ ਨੇ। ਸਥਾਈ ਨਿਵਾਸ ਤੇ ਸਥਾਈ ਮਾਰਗ ਦੇ ਉਲਟ ਇਮੀਗ੍ਰੇਸ਼ਨ ਪਾਇਲਟ ਵੱਧ ਤੋਂ ਵੱਧ 5 ਸਾਲ ਲਈ ਚੱਲਦੇ ਨੇ, ਜਿਸ ਤੋਂ ਬਾਅਦ ਉਹਨਾਂ ਦੀ ਮਿਆਦ ਖਤਮ ਹੋ ਜਾਂਦੀ ਹੈ। ਸਫਲ ਪਾਇਲਟ ਬਾਅਦ ਵਿੱਚ ਸਥਾਈ ਇਮੀਗ੍ਰੇਸ਼ਨ ਦੀ ਅਗਵਾਈ ਕਰ ਸਕਦਾ ਹੈ। ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ AIP ਉਦਾਹਰਨ ਲਈ ਇੱਕ ਸਫਲ ਪਾਇਲਟ ਦੁਆਰਾ ਪਹਿਲਾਂ ਹੀ ਕੀਤਾ ਗਿਆ ਸੀ। ਕੈਨੇਡੀਅਨ ਫੈਡਰਲ ਸਰਕਾਰ ਖਾਸ ਉਦੇਸ਼ ਨੂੰ ਪੂਰਾ ਕਰਨ ਲਈ ਅਕਸਰ ਪਾਇਲਟ ਪ੍ਰੋਗਰਾਮ ਸਥਾਪਿਤ ਕਰਦੀ ਹੈ। agri-food pilot ਅਤੇ ਐਗਰੀ ਫੂਡ ਸੈਕਟਰਾਂ ਦੀਆਂ ਲੇਬਰ ਮਾਰਕੀਟਾਂ ਲੋੜਾਂ ਨੂੰ ਪੂਰੀਆਂ ਕਰਨ ਵਿੱਚ ਮਦਦ ਕਰਨ ਲਈ ਬਣਾਇਆ ਗਿਆ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।